ਇਹ ਜਿਹੜੇ ਸਰੋਪੇ ਤੁਸੀਂ ਸਾਨੂੰ ਦਿੰਦੇ ਹੋ, ਮੈਂ ਸਪਸ਼ਟ ਕਹਿਣਾ ਚਾਹੁੰਦਾ, ਸਾਡੇ ਤਾਂ ਰਿਸ਼ਤੇਦਾਰ ਵੀ ਦੁਖੀ ਹੋ ਜਾਂਦੇ ਨੇ ਵੀ ਭਾਈ ਸਾਹਿਬ ਸਾਨੂੰ ਸਰੋਪੇ ਨਾ ਦਿਓ। ਸਾਡੇ ਤਾਂ ਰਿਸ਼ਤੇਦਾਰ ਵੀ ਤੰਗ ਆਏ ਪਏ ਨੇ। ਮੈਂ ਸੱਚੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ, ਕਿਉਂਕਿ ਜੇ ਮੈਂ ਇੱਕ ਦਿਨ ਚ ਨੂੰ ਚਾਰ ਵਾਰੀ ਕਥਾ ਕੀਤੀ ਤਾਂ ਚਾਰ ਸਰੋਪੇ ਤਾਂ ਪੱਕੇ ਨੇ ਇੱਕ ਦਿਨ ਦੇ। 120-25 ਸਰੋਪਾ ਤਾਂ ਇੱਕ ਮਹੀਨੇ ਦਾ ਆ ਜਾਂਦਾ। ਜੇ ਮੈਂ ਸਾਲ ਦੇ ਇਕੱਠੇ ਕਰਾਂ, ਦੁਕਾਨ ਪਾ ਸਕਣਾ, ਪਰ ਮੇਰੇ ਕਿਸ ਕੰਮ ਨੇ? 2 ਗਜ ਕੱਪੜਾ। ਮੈਂ ਸਰੋਪੇ ਦੀ ਤੋਹੀਨ ਨਹੀਂ ਕਰ ਰਿਹਾ, ਮੈਂ ਸਮਝਾਉਣ ਦੀ ਬੇਨਤੀ ਕਰ ਰਿਹਾ। ਉਹਦੀ ਬਜਾਏ ਤੁਸੀਂ ਇਹ ਕੰਮ ਕਿਉਂ ਨਹੀਂ ਕਰਦੇ ਵੀ ਜਿਹੜਾ ਵੀ ਪ੍ਰਚਾਰਕ ਆਵੇ ਉਹਦਾ ਕੋਈ ਸਨਮਾਨ ਕਰਨਾ, ਇੱਕ ਵਧੀਆ ਕਿਤਾਬ ਚੁਣ ਲਓ ਕਿਸੇ ਰਾਈਟਰ ਦੀ, ਉਹ ਕਿਤਾਬ ਦਿਓ ਸਰੋਪੇ ਚੋਂ, ਵਿਦਵਾਨ ਪੜ੍ਹੇ ਜਾ ਕੇ। ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਸਮਝੋ ਵੀ ਅਸੀਂ ਕਰਨਾ ਕੀ ਹੈ, ਸਾਨੂੰ ਕੀ ਕਰਨਾ ਚਾਹੀਦਾ ਹੈ। ਜਿਹੜੇ ਪੁਰਾਣੇ ਜੋੜੇ ਤੁਸੀਂ ਨਹੀਂ ਪਹਿਨਦੇ, ਉਹ ਜੋੜੇ ਉੱਥੇ ਲਿਜਾ ਕੇ ਰੱਖ ਲਓ। ਜਿਹੜੇ ਗਰੀਬ ਨਹੀਂ ਖਰੀਦ ਸਕਦੇ, ਉਹਨੂੰ ਕਹਿ ਸੱਜਣਾ ਜਿਹੜਾ ਤੇਰੇ ਮੇਚ ਆਉਂਦਾ ਲੈ ਜਾ, 5 ਰੁਪਏ ਪਾ ਜਾ ਗੁਲਕ ਚ। ਦੇਖੋ ਗੁਰੂ ਨਾਨਕ ਸਾਹਿਬ ਤੁਹਾਨੂੰ ਘੁੱਟ ਘੁੱਟ ਗਲਵੱਕੜੀਆਂ ਪਾਉਂਦੇ, ਪਰ ਅਸੀਂ ਤਾਂ ਐਸਾ ਨਹੀਂ ਕਰਨਾ ਨਾ, ਅਸੀਂ ਤਾਂ ਲੰਗਰ ਵਰਤਾਉਣਾ ਹੋਇਆ। ਲੰਗਰ ਦਾ ਮਤਲਬ ਸੀ ਲੋੜਵੰਦ ਦੀ ਮਦਦ। ਤੁਹਾਡੇ ਮੈਨੂੰ ਇੱਥੇ ਪਤਾ ਨਹੀਂ ਵੀ ਕੀ ਹਾਲਾਤ ਨੇ, ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ, ਇਹ ਸ਼ਹਿਰ ਸਾਰੇ ਦੇ ਸਾਰੇ ਕਰੀਬ ਕਰੀਬ ਈਸਾਈ ਬਣ ਚੁੱਕੇ ਹੋਏ ਨੇ। ਜੇ ਤੁਸੀਂ ਮਦਦ ਕਰਦੇ, ਮੈਂ ਸਪਸ਼ਟ ਕਹਿ ਕੇ ਚੱਲਿਆ, ਜੇ ਤੁਸੀਂ ਮਦਦ ਕਰਦੇ ਤਾਂ ਯਾਦ ਰੱਖਿਓ, ਉਹ ਜਿਹੜੇ ਅੱਜ ਸਰਸੇ ਵਾਲੇ ਤੋਂ ਟੁੱਟੇ ਹੋਏ ਪ੍ਰੇਮੀ ਸਨ, ਤੁਸੀਂ ਉਹਨਾਂ ਨੂੰ ਸਿੱਖ ਬਣਾ ਲੈਂਦੇ। ਜੇ ਇੱਕ ਰਾਜਨੀਤਿਕ ਪਾਰਟੀ ਛੱਡ ਕੇ ਦੂਜੀ ਰਾਜਨੀਤਿਕ ਪਾਰਟੀ ਵਿੱਚ ਜਾਂਦਾ, ਸਰੋਪੇ ਦੇ ਦੇ ਕੇ ਅਖਬਾਰ ਭਰ ਦਿੰਦੇ ਹੋ। ਜੇ ਕਿਤੇ ਉਹਨਾਂ ਸਰਸੇ ਵਾਲਿਆਂ ਦੇ 500 ਬੰਦੇ ਨੂੰ ਸਰੋਪੇ ਦੇ ਕੇ ਤੁਸੀਂ ਗੁਰੂ ਘਰ ਵਿੱਚ ਲੈ ਆਉਂਦੇ ਤੇ ਕਿੰਨੇ ਲੋਕਾਂ ਨੇ ਗੁਰੂ ਘਰ ਵਿੱਚ ਆ ਜਾਣਾ ਸੀ। ਪਰ ਤੁਸੀਂ ਤਾਂ ਲੰਗਰ ਲਾਉਣ ਜੋਗੇ ਰਹਿ ਗਏ ਤੇ ਉਹਨਾਂ ਲੋਕਾਂ ਦੀ ਮਦਦ ਨਾ ਕਰ ਸਕੇ। ਕਿਤੇ ਉਹਨਾਂ ਲੋਕਾਂ ਦੀ ਮਦਦ ਕੀਤੀ ਹੁੰਦੀ ਤੇ ਅੱਜ ਉਹ ਰਾਧਾ ਸੁਆਮੀ ਨਾ ਬਣਦੇ, ਸਰਸੇ ਵਾਲੇ ਨੂੰ ਛੱਡ ਕੇ ਉਹ ਰਾਧਾ ਸੁਆਮੀ ਬਣ ਗਏ। ਤੁਸੀਂ ਆਪਾਂ ਕੀ ਕੀਤਾ? ਰਾਧਾ ਸੁਆਮੀਆਂ ਦਾ ਕਦੇ ਮੈਂ ਕੀਰਤਨ ਦਰਬਾਰ ਹੁੰਦਾ ਨਹੀਂ ਦੇਖਿਆ। ਤੁਸੀਂ ਸੜਕਾਂ ਦੇ ਉੱਤੇ ਕਦੇ ਦੇਖਿਆ ਨਹੀਂ ਹੋਣਾ ਬੋਰਡ ਲੱਗਿਆ ਹੋਇਆ ਵੀ ਰਾਧਾ ਸੁਆਮੀਆਂ ਦਾ ਕੀਰਤਨ ਦਰਬਾਰ ਹੈ। ਵੀ ਸਾਡੇ ਥਾਂ ਥਾਂ ਤੇ ਕੀਰਤਨ ਦਰਬਾਰ ਹੋ ਰਹੇ ਨੇ, ਸਿੱਖ ਫੇਰ ਵੀ ਨਹੀਂ ਬਣ ਰਹੇ ਆਪਾਂ। ਸਾਡੇ ਕੀਰਤਨ ਦਰਬਾਰ ਹੋ ਰਹੇ ਨੇ, ਸਿੱਖ ਫੇਰ ਵੀ ਨਹੀਂ ਬਣ ਰਹੇ, ਫਿਰ ਵੀ ਲੋਕ ਈਸਾਈ ਬਣੀ ਜਾਂਦੇ ਨੇ ਜਾਂ ਹੋਰ।